ਗੱਡੀ ਟਾਇਰਾਂ ਬਿਨਾ ਬਣੇਗੀ ਕਵਾੜ ਵੇ, ਚਾਰ ਟਾਇਰ ਤਾਂ ਗੱਡੀ ਨੂੰ ਦੇਣੇ ਝਾੜ ਵੇ। ਗੱਡੀ ਟਾਇਰਾਂ ਬਿਨਾ ਬਣੇਗੀ ਕਵਾੜ ਵੇ, ਚਾਰ ਟਾਇਰ ਤਾਂ ਗੱਡੀ ਨੂੰ ਦਈਏ ਝਾੜ ਵੇ। ਮੈਂ ਲੈਣਾ ਲੋਨ ਚੱਕ ਮਿੱਤਰਾ, ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ। ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਉਹ ਪਹਿਲਾਂ ਹੱਸ ਹੱਸ ਚੱਕਦੀਆਂ ਲੋਨ ਨੀ, ਉਹ ਲੱਗ ਵੇਖੀਆਂ ਮੈਂ ਕੰਧਾਂ ਨਾਲ ਰੋਣੀ। ਹੱਸ ਹੱਸ ਚੱਕਦੀਆਂ ਲੋਨ ਨੀ, ਉਹ ਲੱਗ ਵੇਖੀਆਂ ਮੈਂ ਕੰਧਾਂ ਨਾਲ ਰੋਣੀ। ਤੂੰ ਇੰਨਾ ਚੋਖੀ ਖਿਸਕ ਅੜੀਏ, ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।
ਛਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਛਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਗੱਡੀ ਕਰਨ ਕਮਾਈਆਂ ਜਦੋਂ ਲੱਗ ਗਈ ਹੋਏ, ਕਰਨ ਕਮਾਈਆਂ ਜਦੋਂ ਲੱਗ ਗਈ ਤੇ ਬਣ ਜੂਗੀ ਠੁੱਕ ਮਿੱਤਰਾ। ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ। ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਿੱਜ ਗਹਿਣੇ ਧਰ ਦੇ। ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਿੱਜ ਗਹਿਣੇ ਧਰ ਦੇ। ਉਹਦੇ ਹਫ਼ਤੇ ਤੋਂ ਲੈਣਾ ਪਊਗਾ ਬੱਲੀਏ ਹੋਏ, ਹਫ਼ਤੇ ਤੋਂ ਲੈਣਾ ਪਊਗਾ ਬੱਲੀਏ ਕੂਲਰ ਦਾ ਰਿਸਕ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।
ਛਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਛਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਗੱਡੀ ਕਰਨ ਕਮਾਈਆਂ ਜਦੋਂ ਲੱਗ ਗਈ ਹੋਏ, ਕਰਨ ਕਮਾਈਆਂ ਜਦੋਂ ਲੱਗ ਗਈ ਤੇ ਬਣ ਜੂਗੀ ਠੁੱਕ ਮਿੱਤਰਾ। ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ। ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਿੱਜ ਗਹਿਣੇ ਧਰ ਦੇ। ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਿੱਜ ਗਹਿਣੇ ਧਰ ਦੇ। ਉਹਦੇ ਹਫ਼ਤੇ ਤੋਂ ਲੈਣਾ ਪਊਗਾ ਬੱਲੀਏ ਹੋਏ, ਹਫ਼ਤੇ ਤੋਂ ਲੈਣਾ ਪਊਗਾ ਬੱਲੀਏ ਕੂਲਰ ਦਾ ਰਿਸਕ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।
ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।